D I G Harcharan Singh Bhullar ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਕੀ ਮਿਲ ਗਈ, ਗੱਲਾਂ ਬੜੀਆਂ ਹੋਣ ਲੱਗੀਆਂ, ਕਹਿੰਦੇ ਗੱਲ ਕੁਝ ਹੋ ਰਹੀ ਹੈ।
ਨਹੀਂ, ਅਸਲ ਦੇ ਵਿੱਚ ਕਿਉਂਕਿ ਆਪਾਂ ਛੇਤੀ ਉਸ ਤੇ ਫੈਸਲੇ ਤੇ ਮੰਨ ਲਓ ਕਿ ਉਹਨੂੰ ਸੀਬੀਆਈ ਨੂੰ ਝਟਕਾ ਮਿਲ ਗਿਆ ਤੇ ਹਰ ਹਰਚੰਦ ਸਿੰਘ ਭੁੱਲਰ ਸਾਹਿਬ ਉਹਨਾਂ ਨੂੰ ਰਾਹਤ ਮਿਲ ਗਈ।
ਹੂੰ
ਅਸਲ ਵਿੱਚ ਕਈ ਨਾ ਕਹਿੰਦੇ ਹੁੰਦੇ ਕਿ ਸ਼ੇਰ ਜਦੋਂ ਇੱਕ ਕਦਮ ਪਿੱਛੇ ਹਟਦਾ ਹੈਗਾ ਨਾ, ਉਹ ਇਸ ਕਰਕੇ ਨਹੀਂ ਕਿ ਘਰ ਨੂੰ ਮੁੜ ਚੱਲਿਆ ਹੈਗਾ, ਉਹ ਫਿਰ ਜ਼ਿਆਦਾ ਜ਼ੋਰ ਦੇ ਨਾਲ ਛਾਲ ਮਾਰਦਾ ਹੈਗਾ, ਅਟੈਕ ਜ਼ਿਆਦਾ ਕਰਦਾ।
ਹੂੰ ਹੂੰ
ਸੀਬੀਆਈ ਵੀ ਸੀਬੀਆਈ ਵੀ ਉਸੇ ਤਰ੍ਹਾਂ ਕਰਕੇ। ਸੀਬੀਆਈ ਦੇਸ਼ ਦੀ ਇੱਕ ਪ੍ਰੀਮੀਅਰ ਇਨਵੈਸਟੀਗੇਸ਼ਨ ਏਜੰਸੀ ਹੈ, ਜਿਹਦਾ ਸਕਸੈਸ ਰੇਟ ਘੱਟੋ ਘੱਟ ਨੱਬੇ ਪਰਸੈਂਟ ਹੁੰਦਾ, ਦਸ ਪਰਸੈਂਟ ਹੋ ਸਕਦਾ ਕਿਤੇ ਉੱਪਰ ਹੇਠਾਂ ਹੋ ਜਾਂਦੀ ਹੈਗੀ ਗੱਲ, ਜਾਂ ਸੀਬੀਆਈ ਲੈ ਕੇ ਵਿਕ ਜਾਂਦੇ ਹੋਣੇ ਜਾਂ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਕੋਈ ਕਮੀ ਰਹਿ ਜਾਂਦੀ ਹੋਵੇ।
ਹੂੰ
ਸੀਬੀਆਈ ਦਾ ਇੱਕ ਆਪਣਾ ਨਾਮ ਹੈ, ਚਲੋ ਵੱਖਰੀ ਗੱਲ ਹੈ ਕਿ ਇਹਨੂੰ ਸਰਕਾਰਾਂ ਦਾ ਤੋਤਾ ਕਹਿਣ ਲੱਗ ਪਏ, ਪਰ ਤੋਤਾ ਆਜ਼ਾਦ ਤੌਰ ਤੇ ਵੀ ਕੰਮ ਕਰਦਾ ਹੈਗਾ। ਹੁਣ ਸਵਾਲ ਹੈ ਜਿਹੜਾ ਹਰਚੰਦ ਸਿੰਘ ਭੁੱਲਰ ਸਾਹਿਬ ਵਾਲਾ ਮਸਲਾ ਹੈਗਾ, ਉਹਨਾਂ ਦੇ ਖਿਲਾਫ ਦੋ ਕੇਸ ਚੱਲਦੇ ਨੇ, ਇੱਕ ਟਰੈਪ ਵਾਲਾ ਕਰਪਸ਼ਨ ਵਾਲਾ, ਇੱਕ ਡੀਏ ਵਾਲਾ ਕੇਸ।
ਹੂੰ
ਹੁਣ ਇਹ ਹੈ ਕਿ ਜਦੋਂ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਹੈ ਕਈ ਕੇਸਾਂ ਦੇ ਵਿੱਚ, ਕ੍ਰਿਮੀਨਲ ਕੇਸਾਂ ਦੇ ਵਿੱਚ ਨੱਬੇ ਦਿਨਾਂ, ਸੱਠ ਦਿਨਾਂ ਨਵੇਂ ਕਾਨੂੰਨ ਦੇ ਤਹਿਤ ਹੈਗਾ ਨਾ, ਉਹ ਹੁੰਦਾ ਕਿ ਜਦੋਂ ਤੁਸੀਂ ਚਾਰਜ ਸ਼ੀਟ ਦਾਖਲ ਕਰਦੇ ਹੋ ਉਹਦਾ ਕੀ ਮਤਲਬ ਹੁੰਦਾ ਵਾ ਕਿ ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਕਲੋਜ਼ ਹੋ ਗਈ ਹੈ, ਹੁਣ ਤੁਸੀਂ ਕਿਸੇ ਨੂੰ ਤਲਬ ਨਹੀਂ ਕਰ ਸਕਦੇ, ਕਿਸੇ ਦਾ ਰਿਮਾਂਡ ਨਹੀਂ ਹਾਸਲ ਕਰ ਸਕਦੇ, ਠੀਕ ਹੈ ਜੀ।
ਹੂੰ
ਹੁਣ ਤੁਹਾਡੀ ਇਨਵੈਸਟੀਗੇਸ਼ਨ ਕੰਪਲੀਟ ਆ, ਹੁਣ ਅਦਾਲਤ ਦੇ ਵਿੱਚ ਟ੍ਰਾਇਲ ਚੱਲੂਗਾ, ਉਹ ਟ੍ਰਾਇਲ ਉਹਨੂੰ ਫੇਸ ਕਰਨਾ ਪਊਗਾ। ਮੰਨ ਲਓ ਸੀਬੀਆਈ ਕਹਿਣਗੇ ਸਾਡਾ ਟਰੈਪ ਸਹੀ ਆ, ਉਹਦੇ ਵਕੀਲ ਹੁਣ ਉਹਦੇ ਕਹਿਣਗੇ ਨਹੀਂ ਇਹ ਗਲਤ ਆ, ਉਹ ਫਿਰ ਅਦਾਲਤ ਨੇ ਦੇਖਣਾ ਜਦੋਂ ਵੀ ਦੋਸ਼ ਫਰੇਮ ਕਰਨੇ ਕਿ ਨਹੀਂ ਕਰਨੇ ਹੈਗੇ ਨੇ। ਹੁਣ ਉਹਦੇ ਉਸ ਕੇਸ ਦੇ ਵਿੱਚ ਤੇ ਸੀਬੀਆਈ ਨੇ ਟਾਈਮ ਤੋਂ ਪਹਿਲਾਂ ਚਾਰਜ ਸ਼ੀਟ ਦਾਖਲ ਕਰ ਦਿੱਤੀ। ਕਰਪਸ਼ਨ ਜਿਹੜਾ ਟਰੈਪ ਸੀ ਕ੍ਰਿਸ਼ਨ ਸ਼ਾਰਦਾ ਦੇ ਜ਼ਰੀਏ ਹਰਚੰਦ ਸਿੰਘ ਭੁੱਲਰ ਹੋਣੀ ਰਿਸ਼ਵਤ ਲੈਂਦਿਆਂ ਫੜੇ ਗਏ ਹਨਾ, ਉਹਦਾ ਚਲਾਨ ਪੇਸ਼ ਕਰਤਾ, ਉਹ ਚਾਰਜ ਸ਼ੀਟ ਵੀ ਹੋ ਚੁੱਕੀ ਹੈਗੀ ਨਾ, ਹੁਣ ਦੋਸ਼ ਫਰੇਮ ਹੋਣਗੇ ਨਾ। ਹੁਣ ਦੂਜਾ ਕੇਸ ਸੀ ਡੀਏ ਵਾਲਾ। ਡੀਏ ਵਾਲਾ ਕੇਸ ਕੀ ਸੀ ਕਿ ਤੁਹਾਡੇ ਘਰੋਂ ਸੱਤ ਕਰੋੜ ਛੱਤੀ ਲੱਖ ਰੁਪਈਆ ਨਗਦ ਮਿਲਿਆ, ਡੇਢ ਸੌ ਕਿੱਲਾ ਜ਼ਮੀਨ ਆ, ਫਲੈਟ ਆ, ਪਲਾਟ ਆ, ਗਹਿਣਾ, ਲਗਜ਼ਰੀ ਘੜੀਆਂ, ਜੋ ਵੀ ਸੀਬੀਆਈ ਨੇ ਆਪਣੇ ਕੀਤਾ। ਉਹ ਅਸਲ ਦੇ ਵਿੱਚ ਸੀਬੀਆਈ ਨੇ ਜਿਹੜਾ ਵਾ ਬੜੀ ਸੋਚੀ ਸਮਝੀ ਤਕਨੀਕ ਦੇ ਜ਼ਰੀਏ ਜਿਹੜਾ ਦਿਮਾਗੀ ਜਿਹੜਾ ਵਰਤਿਆ ਹੈਗਾ, ਉਹ ਉਹਨਾਂ ਨੇ ਟਾਈਮ ਦੇ ਤਹਿਤ ਨਹੀਂ ਕੀਤਾ ਹੈਗਾ, ਉਹਨੂੰ ਝਟਕਾ ਨਹੀਂ ਹੈਗਾ, ਉਹ ਜਾਣ ਕੇ ਨਹੀਂ ਕੀਤਾ ਕਿ ਜੇ ਉਹ ਕਰ ਦਿੰਦੇ ਫਿਰ ਉਹਨੂੰ ਹਰਚੰਦ ਸਿੰਘ ਭੁੱਲਰ ਉਹਨਾਂ ਨੂੰ ਤਲਬ ਨਹੀਂ ਕਰ ਸਕਦੇ, ਬੁਲਾ ਨਹੀਂ ਸੀ ਸਕਦੇ ਹੈਗੇ।
ਜੀ। ਜਾਣ ਕੇ ਨਹੀਂ ਕੀਤਾ, ਹੂੰ ਹੂੰ
ਹੁਣ ਉਹਨਾਂ ਨੇ ਇਨਵੈਸਟੀਗੇਸ਼ਨ ਓਪਨ ਰੱਖ ਲਈ ਹੈਗੀ ਆ, ਉਹਨਾਂ ਨੇ ਓਪਨ ਰੱਖ ਲਈ ਹੈ, ਜਦੋਂ ਮਰਜ਼ੀ ਉਹਨੂੰ ਤਲਬ ਕੀਤਾ ਜਾ ਸਕਦਾ, ਨੋਟਿਸ ਦਿੱਤਾ ਜਾ ਸਕਦਾਗਾ, ਉਹਦੇ ਪਰਿਵਾਰ ਨੂੰ ਵੀ ਤਲਬ ਕੀਤਾ ਜਾ ਸਕਦਾ।
ਹੂੰ ਹੂੰ
ਹੁਣ ਅੱਗੇ ਜੇ ਉਹ ਬੀਤੇ ਦਿਨ ਹਰਚੰਦ ਸਿੰਘ ਭੁੱਲਰ ਹੋਣਾ ਦੇ ਵਕੀਲ ਕਾਹਲੇ ਪੈ ਗਏ ਨੇ, ਜਾਂ ਹੋ ਸਕਦਾ ਪ੍ਰੈਸ਼ਰ, ਚਲੋ ਉਹਨਾਂ ਦੀ ਵਕਾਲਤ ਉਸ ਉਹ ਉਹ ਐਂਗਲਾਂ ਸੋਚਿਆ ਹੋਊਗਾ, ਸੀਬੀਆਈ ਹੋਰ ਐਂਗਲਾਂ ਸੋਚਦੇ ਗੇ।
ਹੂੰ
ਜੇ ਉਹ ਇਹ ਚਾਰਜ ਸ਼ੀਟ ਦਾਖਲ ਕਰ ਦਿੰਦੇ ਫਿਰ ਹਰਚੰਦ ਸਿੰਘ ਭੁੱਲਰ ਦਾ ਟੱਬਰ ਨਹੀਂ ਸੀ ਵਿੱਚ ਆਉਣਾ।
ਹੂੰ ਪਰਿਵਾਰ ਡਰਦੇ ਆ ਜੀ?
ਪਰਿਵਾਰ ਵੀ ਰਡਾਰ ਤੇ ਨੇ ਤੇ ਹੋਰ ਬਿਜ਼ਨਸ ਕਾਰੋਬਾਰੀ ਵੀ ਰਡਾਰ ਤੇ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸੀਬੀਆਈ ਨੇ ਛਾਪਾ ਮਾਰਿਆ, ਉਹ ਪਟਿਆਲਾ ਦੇ ਬਿਲਡਰ, ਉਹ ਲੁਧਿਆਣਾ ਦੇ ਬਿਲਡਰ, ਉਹ ਮੋਹਾਲੀ ਦੇ ਬਿਲਡਰ, ਫਿਰ ਉਹ ਨਹੀਂ ਸੀ ਆਉਣੇ ਉਸ ਦਾਇਰੇ ਦੇ ਵਿੱਚ।
ਜੀ
ਫਿਰ ਉਹਨਾਂ ਵਿੱਚ ਸਪਲੀਮੈਂਟਰੀ ਚਲਾਨ ਪੇਸ਼ ਕਰੋਗੇ, ਉਹਦੇ ਚ ਆਉਣਗੇ।
ਜੀ
ਹੁਣ ਉਹਨਾਂ ਨੇ ਉਹ ਇਨਵੈਸਟੀਗੇਸ਼ਨ ਓਪਨ ਰੱਖ ਲਈ ਆ। ਇਸ ਕਰਕੇ ਹਰਚੰਦ ਸਿੰਘ ਭੁੱਲਰ ਨੂੰ ਝਟਕਾ ਕਹਿ ਸਕਦੇ, ਸੀਬੀਆਈ ਨੂੰ ਨਹੀਂ ਝਟਕਾ।
ਹੂੰ
ਤਕਨੀਕੀ ਤੌਰ ਤੇ ਸਮਝਣਾ ਹੋਵੇ, ਉਹ ਸੱਠ ਨੱਬੇ ਵਾਲੀ ਉਹ ਤਕਨੀਕੀ ਗੇਮ ਆ, ਪਰ ਪਿੱਛੇ ਜਿਹੜੇ ਸੀਬੀਆਈ ਦੀ ਜਿਹੜੀ ਚਾਲ ਆ ਉਹ ਇਹ ਆ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਓਪਨ ਰੱਖ ਲਈ।
ਜੀ। ਹੂੰ
ਹੁਣ ਉਹਨਾਂ ਦੇ ਟੱਬਰ ਨੂੰ ਵੀ ਬੁਲਾਉਣਗੇ, ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ, ਔਰ ਟੱਬਰ ਨੂੰ ਕਰਨਗੇ, ਬੁਲਾਉਣਗੇ।
ਹੂੰ
ਟੱਬਰ 'ਚ ਉਹਨਾਂ ਦਾ ਬੇਟਾ ਹੋ ਸਕਦਾ, ਟੱਬਰ ਦੇ ਵਿੱਚ ਉਹਨਾਂ ਦੀ ਵਾਈਫ ਹੋ ਸਕਦੀ, ਜਾਂ ਉਹਨਾਂ ਦੇ ਰਿਸ਼ਤੇਦਾਰ ਹੋ ਸਕਦੇ ਨੇ, ਜਾਂ ਉਹਨਾਂ ਦੇ ਜਿਹੜੇ ਕਾਰੋਬਾਰੀ ਨੇ, ਦੋਸਤ ਮਿੱਤਰ ਹੋਣਗੇ, ਉਹ ਆ ਸਕਦੇ ਨੇ। ਉਹ ਇਹ ਇਨਵੈਸਟੀਗੇਸ਼ਨ ਸੀਬੀਆਈ ਨੇ ਓਪਨ ਰੱਖ ਲਈ ਹੈਗੀ।
ਹੂੰ
ਔਰ ਦੂਜੀ ਗੱਲ ਹੈ ਕਿ ਡੀਏ ਦੇ ਕੇਸ ਦੇ ਵਿੱਚ ਕਸਟਡੀ ਜਿਹੜੀ ਹੈਗੀ ਆ, ਚਾਹੇ ਉਹ ਪੁਲਿਸ ਕਸਟਡੀ ਚਾਹੇ ਜਿਹੜੀ ਜੁਡੀਸ਼ੀਅਲ ਕਸਟਡੀ, ਤੁਸੀਂ ਜ਼ਿਆਦਾ ਚਿਰ ਨਹੀਂ ਰੱਖ ਸਕਦੇ।
ਹੂੰ ਹੂੰ
ਉਹ ਵੱਖਰੀ ਗੱਲ ਕਿ ਡੀਏ ਦੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਾਲ ਹੋਣ ਜਾਣਾ ਹੈਗਾ, ਉਹ ਇੱਕ ਵੱਖਰਾ ਪਹਿਲੂ ਹੈ।
ਹੂੰ
ਲੇਕਿਨ ਡੀਏ ਦੇ ਕੇਸ ਦੇ ਵਿੱਚ ਜਿੰਨੇ ਵੀ ਹੁਣ ਤੱਕ ਡੀਏ ਦੇ ਕੇਸ ਵਿੱਚ ਫੜੇ ਗਏ ਨੇ, ਉਹਨਾਂ ਦੀ ਜਿਹੜੀ ਕਸਟਡੀ ਆ ਉਹ ਇੰਨਾ ਚਿਰ ਨਹੀਂ ਰਹੀ।
ਹੂੰ
ਪਰ ਹੁਣ ਸੀਬੀਆਈ ਨੇ ਕਸਟਡੀ ਵੀ ਰੱਖ ਲਈ ਤੇ ਜਾਂਚ ਦਾ ਦਾਇਰਾ ਵੀ ਵਧਾ ਲਿਆ ਹੈਗਾ।
ਹੂੰ
ਇਸ ਕਰਕੇ ਇਹਦੇ ਹਰਚੰਦ ਸਿੰਘ ਭੁੱਲਰ ਵਾਸਤੇ ਝਟਕਾ ਗਿਆ। ਇਹਨਾਂ ਕੇਸ ਨਹੀਂ ਡੈਡ ਹੋਇਆ, ਕਰਪਸ਼ਨ ਦੇ ਕੇਸ ਤੇ ਕੋਈ ਅਸਰ ਨਹੀਂ ਪਏਗਾ।
ਲਕੀਰ ਵੱਡੀ ਮਾਰਤੀ ਸੀਬੀਆਈ ਨੇ।
ਉਹਨਾਂ ਨੇ ਲਾਈਨ, ਉਹਨਾਂ ਨੇ ਦਾਇਰਾ ਹੀ ਵੱਡਾ ਕਰ ਲਿਆ, ਓਪਨ ਰੱਖ ਲਿਆ।
ਹੂੰ
ਜੇ ਉਹਨੂੰ ਕੱਲ ਨੂੰ ਉਹਦੇ ਕੇਸ ਦੇ ਵਿੱਚ ਵੀ ਮਿਲ ਜਾਂਦੀ ਜ਼ਮਾਨਤ, ਉਹ ਘਰ ਚਲੇ ਜਾਣਗੇ।
ਹੂੰ
ਹਰਚੰਦ ਸਿੰਘ ਭੁੱਲਰ ਨੂੰ ਅਗਰ ਟਰੈਪ ਵਾਲੇ ਕੇਸ ਦੇ ਵਿੱਚ ਜ਼ਮਾਨਤ ਜਿਹੜੀ ਉਹ ਉਹਨਾਂ ਨੂੰ ਸ਼ਾਇਦ ਹਾਈ ਕੋਰਟ ਤੋਂ ਮਿਲੇ ਜਾਂ ਸੁਪਰੀਮ ਕੋਰਟ ਤੋਂ ਮਿਲੇ, ਕਿਸੇ ਵੀ ਅਦਾਲਤ ਤੋਂ ਮਿਲੇ, ਮੰਨ ਕੇ ਆਪਾਂ ਜਾਂਦੇ ਕਿ ਹਰਚੰਦ ਸਿੰਘ ਭੁੱਲਰ ਨੂੰ ਅਗਲੀ ਹੀਅਰਿੰਗ ਤੇ ਜ਼ਮਾਨਤ ਮਿਲ ਜਾਂਦੀ, ਬਟ ਡੀ ਵਾਲੀ ਇਨਵੈਸਟੀਗੇਸ਼ਨ ਖੁੱਲੀ ਰਹਿ ਗਈ, ਉਹਦੇ 'ਚ ਉਹਨੂੰ ਫੇਰ ਬੁਲਾ ਸਕਦੇ ਨੇ, ਉਹਦੇ 'ਚ ਉਹ ਹੋਰ ਵੀ ਕਿਸੇ ਟੱਬਰ ਨੂੰ ਅਰੈਸਟ ਵੀ ਕਰ ਸਕਦੇ ਨੇ, ਕਿਉਂਕਿ ਹਜੇ ਤੇ ਚਾਰਜ ਸ਼ੀਟ ਹੋਈ ਨਹੀਂ।
ਹੂੰ
ਉਹਦਾ ਮਤਲਬ ਉਹ ਕਹਿਣਗੇ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈਗੀ ਆ। ਇਸ ਕਰਕੇ ਔਰ ਬਹੁਤ ਹੀ ਗੱਲ ਹੈ ਪੁਰਾਣੀ, ਇੱਕ ਹੋਰ ਉਦਾਹਰਨ ਦੇ ਤੌਰ ਤੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਕੀਤਾ ਸੀ, ਪੰਜਾਬ ਸਰਕਾਰ ਨੇ ਅਰੈਸਟ ਨਹੀਂ ਕੀਤਾ ਸੀ।
ਹੂੰ
ਪੰਜਾਬ ਸਰਕਾਰ ਨੇ ਉਸ ਸਮੇਂ ਜਿਹੜੀ ਵਿਜੀਲੈਂਸ ਬਿਊਰੋ ਨੇ ਸਿੱਧਾ ਹੀ ਰੋਪੜ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਸੀ। ਰੋਪੜ ਕੋਰਟ 'ਚ ਜਦੋਂ ਚਲਾਨ ਪੇਸ਼ ਹੋਇਆ, ਫਿਰ ਰੋਪੜ ਦੀ ਅਦਾਲਤ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸੰਮਣ ਕੀਤਾ।
ਹੂੰ
ਜਦੋਂ ਕੋਰਟ ਨੇ ਸੰਮਣ ਕੀਤਾ ਤੇ ਨਾਲ ਹੀ ਉਹਨਾਂ ਨੂੰ ਅਦਾਲਤ ਜੁਡੀਸ਼ਰੀ ਭੇਜ ਦਿੱਤਾ ਹੈਗਾ।
ਹੂੰ
ਇਸ ਕਰਕੇ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਟਾਈਮ ਬਾਉਂਡ ਆ ਤੇ ਉਹਦੇ ਤੇ ਕੇਸ ਤੇ ਕੋਈ ਅਸਰ ਪਊਗਾ, ਕਿਉਂਕਿ ਉਦੋਂ ਮੋਹਾਲੀ ਜ਼ਿਲ੍ਹਾ ਨਹੀਂ ਸੀ ਬਣਿਆ, ਉਦੋਂ ਮੋਹਾਲੀ ਤਹਿਸੀਲ ਸੀ ਰੋਪੜ ਦੀ, ਰੋਪੜ ਡਿਸਟ੍ਰਿਕਟ ਸੀ।
ਹੂੰ ਜੀ, ਰੋਪੜ ਸੀ।
ਤੇ ਜਦੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪੰਜਾਬ ਸਰਕਾਰ ਨੇ ਅਰੈਸਟ ਨਹੀਂ ਕੀਤਾ ਸੀ, ਕੋਈ ਉਹਨਾਂ ਨੂੰ ਸੰਮਣ ਨਹੀਂ ਭੇਜੇ।
ਹੂੰ ਹੂੰ
ਜੋ ਉਹਨਾਂ ਦੇ ਖਿਲਾਫ ਉਦੋਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਪਤਾ ਨਹੀਂ ਬਤਾਲੀ ਸੌ ਕਰੋੜ ਰੁਪਏ ਦੀ ਇਹਨਾਂ ਨੇ ਪ੍ਰਾਪਰਟੀ ਬਣਾ ਲਈ, ਪੰਜਾਬ ਦੇ ਸਾਰੇ ਪੁਲਿਸ ਅਫਸਰ ਜਿਹੜੇ ਨੇ ਉਹ ਵਿਦੇਸ਼ਾਂ 'ਚ ਘੁੰਮਦੇ ਰਹੇ ਹੈਗੇ ਨੇ, ਤੇ ਇਨਵੈਸਟੀਗੇਸ਼ਨ ਬਾਅਦ 'ਚ ਸਾਰਿਆਂ ਨੂੰ ਪਤਾ ਕੀ ਕੁਝ ਹੋਇਆ ਨਾ। ਤੇ ਉਹ ਉਦੋਂ ਰੋਪੜ ਦੇ ਵਿੱਚ ਅਦਾਲਤ ਦੇ ਵਿੱਚ ਸਿੱਧਾ ਚਲਾਨ ਪੇਸ਼ ਕੀਤਾ, ਉੱਥੋਂ ਸਮਨਿੰਗ ਹੋਈ, ਉਹਨਾਂ ਨੂੰ ਫਿਰ ਉਹ ਰੋਪੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਫਿਰ ਜਦੋਂ ਬਰੀ ਹੋਏ ਨੇ ਉਦੋਂ ਮੋਹਾਲੀ ਚੋਂ ਬਰੀ ਹੋਏ, ਕਿਉਂਕਿ ਉਦੋਂ ਮੋਹਾਲੀ ਜ਼ਿਲ੍ਹਾ ਬਣ ਚੁੱਕਾ ਹੈਗਾ ਸੀ। ਤੇ ਇਸ ਕਰਕੇ ਹੁਣ ਇਹ ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਨੂੰ ਅਗਰ ਹਰਚੰਦ ਸਿੰਘ ਭੁੱਲਰ ਸਾਹਿਬ ਉਹਨਾਂ ਨੂੰ ਇਸ ਕੇਸ ਦੇ ਵਿੱਚ ਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈਗੀ ਆ, ਉਹ ਹੱਲੇ ਜੇਲ੍ਹ ਦੇ ਵਿੱਚ ਹੀ ਰਹਿਣਗੇ, ਕਿਉਂਕਿ ਦੂਜਾ ਕੇਸ ਟਰੈਪ ਵਾਲਾ ਤੇ ਉਹ ਜਿਹੜੀ ਇਨਵੈਸਟੀਗੇਸ਼ਨ ਓਪਨ ਰੱਖ ਲਈ। ਹਾਲੇ ਤੇ ਇਹ ਵੀ ਸਾਡੇ ਜਾਣਕਾਰ ਦੱਸਦੇ ਨੇ ਕਿ ਇੱਕ ਅੱਧੇ ਕਿਸੇ ਜੁਡੀਸ਼ੀਅਲ ਅਫਸਰ ਦੀ ਜਿਹੜੀ ਆ ਉਹ ਵੀ ਸੀਬੀਆਈ ਪੁੱਛਗਿੱਛ ਕਰ ਚੁੱਕੀ ਆ, ਉਹਨਾਂ ਦੀ ਕੁਐਸਚਨਿੰਗ ਕਰ ਚੁੱਕੀ ਹੈ। ਜੇ ਕਿਸੇ ਜੁਡੀਸ਼ੀਅਲ ਅਫਸਰ ਦੀ ਤੁਸੀਂ ਕੁਐਸਚਨਿੰਗ ਕਰਨੀ ਆ, ਉਹ ਤੁਹਾਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕੋਲ ਪਰਮਿਸ਼ਨ ਲੈਣੀ ਪੈਣੀ, ਉਹ ਸੀਬੀਆਈ ਨੂੰ ਮਿਲ ਚੁੱਕੀ ਸੀ। ਤੇ ਉਸ ਮਸਲੇ ਤੇ ਵਿੱਚ ਕਿਸੇ ਇੱਕ ਅੱਧੇ ਜੁਡੀਸ਼ੀਅਲ ਅਫਸਰ ਦੀ ਵੀ ਸੀਬੀਆਈ ਕੁਐਸਚਨਿੰਗ ਕਰ ਚੁੱਕੀ, ਉਹਨਾਂ ਕੋਲ ਸਵਾਲ ਜਵਾਬ ਪੁੱਛ ਚੁੱਕੇ ਪੁੱਛ ਚੁੱਕੇ ਨੇ ਕਿ ਤੁਹਾਡੀ ਕੀ ਸੰਬੰਧ ਸੀ, ਤੁਹਾਡਾ ਕੀ ਆਪਸੀ ਲੈਣ ਦੇਣ ਸੀ, ਤੁਹਾਡੇ ਫੋਨ ਟੈਲੀਫੋਨ ਜੋ ਵੀ ਆਨ ਆਦਾਨ ਪ੍ਰਦਾਨ ਹੋਇਆ ਹੋਊਗਾ, ਉਹ ਹਲੇ ਉਹ ਵੀ ਇੱਕ ਹਜੇ ਇਨਵੈਸਟੀਗੇਸ਼ਨ ਦਾ ਹਿੱਸਾ। ਹਲੇ ਤੇ ਕਈ ਹੋਰਾਂ ਦੀ ਵਾਰੀ ਆਉਣੀ ਹੈ।
ਹੂੰ
ਇਸ ਕਰਕੇ ਜਿਹੜੇ ਖੁਸ਼ੀਆਂ ਮਨਾ ਰਹੇ ਨੇ ਉਹ ਇਵੇਂ ਨਹੀਂ ਕਰਕੇ ਹਜੇ ਸੀਬੀਆਈ ਇੱਕ ਕਦਮ ਜਾਣ ਕੇ ਪਿੱਛੇ ਹਟੀ ਆ, ਇਨਵੈਸਟੀਗੇਸ਼ਨ ਦਾਇਰਾ ਵੱਡਾ ਰੱਖ ਲਿਆ।
ਹੂੰ
ਔਰ ਸੀਬੀਆਈ ਜਿਹੜਾ ਉਹ ਸਲੋ ਸਟੱਡੀ ਵਿਨ ਦਾ ਰੇਸ, ਉਹ ਪੰਜਾਬ ਵਿਜੀਲੈਂਸ ਜਾਂ ਸਟੇਟ ਦੀ ਕੋਈ ਵੀ ਵਿਜੀਲੈਂਸ ਉਹਨਾਂ ਵੱਲੋਂ ਵਾਂਗ ਕਾਹਲੀ ਨਹੀਂ ਹੈ, ਤੱਤੀ ਨਹੀਂ ਹੈਗੀ ਕਿ ਉਹ ਬਾਅਦ ਚ ਸਰਕਾਰਾਂ ਨੂੰ ਯੂ ਟਰਨ ਲੈਣਾ ਪੈਂਦਾ ਹੈਗਾ।
ਹੂੰ
ਔਰ ਸੀਬੀਆਈ ਦੇ ਤੇ ਜਿਹੜੇ ਆਈਓ ਹੁੰਦੇ ਨੇ, ਇਨਵੈਸਟੀਗੇਸ਼ਨ ਜਿਹੜੇ ਆਫੀਸਰ ਹੁੰਦੇ ਨੇ ਜਾਂ ਜਿਹੜੇ ਸੁਪਰਵਿਜ਼ਨਿੰਗ ਕਰਦੇ ਹੈਗੇ ਨੇ, ਉਹ ਤੇ ਯਾਰ ਨਿੱਕੀ ਨਿੱਕੀ ਗੱਲ, ਉਹ ਤੇ ਇਹ ਵੀ ਗਿਣ ਲੈਂਦੇ ਹੋਣੇ ਨਾ ਕਿ ਕੀੜੀ ਜਿਹੜੀ ਆ ਧਰਤੀ ਦੇ ਇੱਕ ਮਿੰਟ ਦੇ ਵਿੱਚ ਕਿੰਨਾ ਫਾਸਲਾ ਤੈਅ ਕਰਦੀ।
ਹੂੰ
ਉਹ ਤੇ ਇਸ ਲੈਵਲ ਦੀ ਇਨਵੈਸਟੀਗੇਸ਼ਨ ਏਜੰਸੀ ਆ ਕਿ ਜਿੱਦਾਂ ਮੈਂ ਇੱਥੇ ਬੈਠਾ, ਤੁਸੀਂ ਉੱਥੇ ਬੈਠੇ, ਕਿ ਇੱਥੇ ਮੈਂ ਇੱਕ ਕੀੜੀ ਛੱਡਦਾ ਤੇ ਤੁਹਾਡੇ ਕੋਲ ਕਿੰਨੇ ਮਿੰਟ 'ਚ ਪਹੁੰਚੂਗੀ, ਉਹ ਇਸ ਪੱਧਰ ਦੀ ਇਨਵੈਸਟੀਗੇਸ਼ਨ ਕਰਦੇ ਹੈਗੇ ਨੇ।
ਹੂੰ
ਤੇ ਇਸ ਕਰਕੇ ਸੀਬੀਆਈ ਨੇ ਜਿਹੜਾ ਦਾਇਰਾ ਵਾ ਉਹ ਬਹੁਤ ਓਪਨ ਕਰ ਲਿਆ ਹੈਗਾ। ਇਨਵੈਸਟੀਗੇਸ਼ਨ ਇਹਦਾ ਮਤਲਬ ਹਜੇ ਕੰਪਲੀਟ ਨਹੀਂ ਹੋਈ। ਕੱਲ੍ਹ ਨੂੰ ਹਰਚੰਦ ਸਿੰਘ ਭੁੱਲਰ ਸਾਹਿਬ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ ਟਰੈਪ ਵਾਲੇ ਕੇਸ ਦੇ ਵਿੱਚ, ਤੇ ਉਹਨਾਂ ਨੂੰ ਉਹਨੂੰ ਦੁਬਾਰਾ ਸੰਮਨ ਕਰ ਸਕਦੀ ਕਰ ਸਕਦੀ ਕਿ ਇੰਨੀ ਤਰੀਕ ਨੂੰ ਪੇਸ਼ ਹੋ ਤੇ ਤੁਹਾਨੂੰ ਹੋਣਾ ਪਏਗਾ। ਤੇ ਹਾਲੇ ਕ੍ਰਿਸ਼ਨ ਸ਼ਾਰਦਾ ਦਾ ਸੱਤ ਤਰੀਕ ਨੂੰ ਉਹਨਾਂ ਦੀ ਵੀ ਜ਼ਮਾਨਤ ਲੱਗੀ ਹੋਈ ਹੈ।
ਅਜੇ ਵਿਜੀਲੈਂਸ ਵੀ ਰਿਮਾਂਡ ਲੈਣਾ ਚਾਹੁੰਦੀ ਹੈ ਹਰਚਰਨ ਸਿੰਘ ਭੁੱਲਰ ਦਾ।
ਨਹੀਂ, ਉਹ ਤੇ ਉਹ ਤੇ ਇਸ ਮਸਲੇ ਦੇ ਵਿੱਚ ਤੇ ਚੱਲ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਹਾਲੇ ਤੇ ਪੰਜਾਬ ਹਜੇ ਤੇ ਇਸੇ ਕਰਕੇ ਤੇ ਉਹਨਾਂ ਨੇ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕੀਤੀ।
ਜੀ। ਜੀ।
ਜੇ ਉਹਨਾਂ ਦੀ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਫਿਰ ਤੇ ਪੰਜਾਬ ਪੁਲਿਸ ਵੀ ਲੈ ਜਾਂਦੀ, ਵਿਜੀਲੈਂਸ ਵੀ ਲੈ ਜਾਂਦੀ, ਹਾਂ, ਹੁਣ ਜਿੱਦਣ ਉਹ ਵਿਜੀਲੈਂਸ ਵਾਲੇ ਕੋਈ ਹਰਕਤ ਕਰਨਗੇ, ਇਧਰ ਇਹ ਆਪਣਾ ਇੱਕ ਨੋਟਿਸ ਦੇ ਦੇਣਗੇ ਕਿ ਅਸੀਂ ਜੀ ਇਹਨਾਂ ਨੂੰ ਤਲਬ ਕਰਨਾ ਹੈਗਾ ਜੀ, ਇਹਨਾਂ ਕੋ ਹੋਰ ਇਨਕੁਆਇਰੀ ਕਰਨੀ ਹਰਚੰਦ ਸਿੰਘ ਭੁੱਲਰ ਹੋਣਗੇ।
ਰਿਮਾਂਡ ਮਿਲ ਜਾਣਾ ਸੀ। ਹੂੰ ਹੂੰ
ਮਤਲਬ ਜੇ ਕਹਿੰਦੇ ਨਾ ਕੀ ਕਹਿੰਦੇ ਨੇ, ਜੇ ਪੰਜਾਬ ਵਿਜੀਲੈਂਸ ਬਿਊਰੋ ਜਾਂ ਪੰਜਾਬ ਸਰਕਾਰ ਹਨਾ, ਜੇ ਸ਼ੇਰ ਆ ਤੇ ਸੀਬੀਆਈ ਭਾਰਤ ਸਰਕਾਰ ਉਹ ਸਵਾ ਸ਼ੇਰ ਆ।
ਹੂੰ ਹੂੰ ਹੂੰ
ਜੇ ਪਿਓ ਨੇ ਤੇ ਉਹ ਦਾਦੇ ਨੇ, ਜੇ ਦਾਦੇ ਨੇ ਤੇ ਉਹ ਪੜਦਾਦੇ ਨੇ, ਜੇ ਪੜਦਾਦੇ ਨੇ ਤੇ ਉਹ ਲੱਕੜ ਦਾਦੇ ਨੇ।
ਹੂੰ ਹੂੰ।
ਇਸ ਕਰਕੇ ਉਹਨਾਂ ਦੇ ਜੇ ਰਾਹ ਹੀ ਬੜੇ ਖੁੱਲੇ ਰੱਖੇ ਹੈਗੇ ਨੇ। ਇਸ ਕਰਕੇ ਉਹਨਾਂ ਦੇ ਇੱਕ ਓਪਨ ਰੱਖ ਲਈ ਹੈਗੀ ਨਾ ਕਿ ਜਦੋਂ ਸਾਨੂੰ ਲੱਗਾ ਕਿ ਪੰਜਾਬ ਸਰਕਾਰ ਹਰਕਤ ਕਰੇਗੀ ਜਾਂ ਪੰਜਾਬ ਸਰਕਾਰ ਜਾਂ ਵਿਜੀਲੈਂਸ ਹਰਕਤ ਕਰੇਗੀ, ਤੇ ਉਹ ਆਪਣੀ ਹਰਕਤ ਸ਼ੁਰੂ ਕਰ ਦੇਣ ਕਰ ਦੇਣਗੇ। ਹਾਲੇ ਮੈਨੂੰ ਲੱਗਦਾ ਕਿ ਮੁਸ਼ਕਲਾਂ ਦੇ ਵਿੱਚ ਨੇ ਹਰਚੰਦ ਸਿੰਘ ਭੁੱਲਰ ਸਾਹਿਬ।